ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਮੇਰੇ ਮਾਮਾ ਜੀ ਸੀਗੇ ਤੇ ਉਹ ਮੁੰਡੇ ਨੇ ਪਿੰਡ ਦਾ ਮਨਜੀਤ ਸਿੰਘ ਆ ਨਾਮ ਉਹਦਾ, ਤੇ ਉਹਨੇ ਨਸ਼ੇ ਦੇ ਚੱਕਰ 'ਚ ਉਹਨਾਂ ਦੇ ਢਿੱਡ 'ਚ ਕਿਰਪਾਨਾਂ ਮਾਰੀਆਂ, ਸਿਰ 'ਚ ਕਿਰਪਾਨਾਂ ਮਾਰੀਆਂ ਤੇ ਉਂਗਲਾਂ ਵੀ ਨਾਲੋਂ ਲਾਹਤੀਆਂ, ਸਾਰਾ ਕੁਛ।
ਉਂਗਲਾਂ ਵੀ ਲਾਤੀਆਂ।
ਸਾਨੂੰ ਪੁਲਿਸ ਨੇ ਕੋਈ ਕਾਰਵਾਈ ਨਹੀਂ ਹਜੇ ਕੀਤੀ ਤੇ ਪੋਸਟਮਾਰਟਮ ਨੂੰ ਲੈ ਗਿਆ। ਅਸੀਂ ਪੋਸਟਮਾਰਟਮ ਨਹੀਂ ਹੋਣ ਦੇਣੀ ਜਦ ਤੱਕ ਬੰਦਾ ਸਾਡਾ ਅਰੈਸਟ ਨਹੀਂ ਹੁੰਦਾ ਜੀ। ਸਾਨੂੰ ਸਖਤ ਤੋਂ ਸਖਤ ਕਾਰਵਾਈ ਚਾਹੀਦੀ ਹੈ ਉਹਦੇ ਖਿਲਾਫ।
ਭਾਜੀ, ਕਾਰਨ ਕੀ ਬਣਿਆ?
ਕਾਰਨ ਭਾਜੀ, ਉਹਨੇ ਸਾਡੇ ਘਰ ਦਾ ਫੋਨ ਸੀਗਾ ਮੁੰਡੇ ਦਾ, ਮਾਮੇ ਉਹਨਾਂ ਦਾ, ਤੇ ਉਹ ਫੋਨ ਉਹ ਇਹਨਾਂ ਤੋਂ ਲੈ ਕੇ, ਜਿੱਦਾਂ ਨਾਲ ਮੁੰਡਾ ਇਹ ਵੀ ਸੀਗਾ ਮਾਮੇ ਦਾ ਸਾਡੇ, ਤੇ ਉਹਨਾਂ ਤੋਂ ਉੱਥੇ ਸ਼ਹਿਰ ਵੇਚਤਾ ਜਾ ਕੇ ਇਹਨਾਂ ਨੇ।
ਹਾਂਜੀ। ਅੱਛਾ।
ਜਦੋਂ ਉਹ ਤੋਂ ਪੈਸੇ ਮੰਗਣ ਗਏ ਸਵੇਰੇ ਤੇ ਉਹਨੇ ਆਹ ਕੰਮ ਕਰਤਾ ਜੀ।
ਉਹ ਕਹਿੰਦਾ ਮਤਲਬ ਅਸੀਂ ਕਿ ਅਸੀਂ
ਕਿੰਨੇ ਦਾ ਵੇਚਿਆ ਸਰ?
10,500, 11,000 ਦਾ ਫੋਨ ਸੀ।
ਵੀ ਜਿੰਨੇ 'ਚ ਰੱਖਿਆ ਵੀ ਅਸੀਂ ਵੀ ਪੈਸੇ ਕਰ ਲੈਂਦੇ ਹਾਂ। ਉਹ ਕਹਿੰਦਾ ਅਸੀਂ ਵੀ ਕਰ ਲਏ ਪੈਸੇ, ਮੁੜ ਕੇ ਪਤਾ ਨਹੀਂ ਉਹਨੂੰ ਕਿਆ ਹੋਇਆ ਕਿਆ ਨਹੀਂ, ਆਹ ਕੀ ਕੀਤਾ ਉਹਨੇ।
ਕੱਲ੍ਹ ਪੈਸੇ ਨਹੀਂ ਉਹਨੇ ਦਿੱਤੇ ਜੀ। ਕੱਲ੍ਹ ਅਸੀਂ ਪੈਸੇ ਸਾਰਾ ਦਿਨ, 2 ਦਿਨ ਹੋ ਗਏ ਘੁੰਮਦੇ ਨੂੰ, ਇੱਥੇ ਆਉਂਦੇ ਨੂੰ, ਉਹ ਬਾਹਰੇ ਨਹੀਂ ਬੰਦਾ ਆਇਆ।
ਠੀਕ ਹੈ, ਉਹਦੇ ਭਰਾ ਨੇ
ਤੇ ਨਾਲ ਬੰਦਾ ਸਾਡੇ ਇੱਕ ਇੱਥੇ ਆ, ਪਿੱਛੇ ਘਰ ਆ, ਉਹ ਕੀ ਨਾਂ ਹੈ ਉਹਦਾ, ਉਹਦਾ ਨਾਂ ਕੀ ਹੈ ਉਹਦਾ, ਉਹ ਵੀ ਵਿੱਚ ਬੰਦਾ ਆ।
ਇਹ ਭਾਜੀ ਹੁਣੀ ਕੱਲ੍ਹ ਘਰੇ ਗਏ ਸੀ, ਉਹਦੇ ਭਰਾ ਨੇ ਇਹਨਾਂ ਨੂੰ ਕਿਹਾ ਵੀ ਸਵੇਰ ਨੂੰ ਸਾਝਰੇ ਆਉਣ ਵੀ ਇੱਥੇ ਦੱਬ ਹੋ ਜਾਣਾ, ਘਰੇ ਆਇਆ ਆ। ਫਿਰ ਜਾ ਉੱਥੇ ਮੇਰੇ ਘਰ ਦੇ ਗਏ ਆ ਤੇ ਉੱਥੇ ਉਹਨਾਂ ਤੋਂ ਛੁਡਾਵ ਨਹੀਂ ਹੋਇਆ ਉਹਦੇ ਟੱਬਰ ਤੋਂ, ਦੋ ਤਿੰਨ ਜਣੇ ਉਹ ਆਪਣੇ ਘਰ ਦੇ ਆ, ਹੈਂ, ਤੇ ਬੁੜੀਆਂ ਅਕਸਰ ਨੂੰ ਪਿੰਡ 'ਚ ਘਰ ਆ, ਆਂਢ ਗੁਆਂਢ ਆ।
ਉਹ ਘਰ ਨਹੀਂ ਆਇਆ, ਕਦੇ ਵੀ ਚੱਕਰ ਆਇਆ ਹੀ ਨਹੀਂ। ਉਹ ਸਾਰਾ ਟੱਬਰ ਨਾਲੇ ਹੀ ਸੀ, ਇਕੱਲਾ ਬੰਦਾ ਕਿਤੇ ਦੂਆ ਤਾਂ ਨਹੀਂ ਹੋ ਗਿਆ, ਆਂਢ ਗੁਆਂਢ ਵੀ ਸਾਰਾ ਸੀਗਾ। ਇਕੱਲੇ ਬੰਦੇ ਨੇ ਕਰਤਾ। ਆਹ ਬੰਦੇ ਦਾ ਨਾਂ ਕੀ ਆ ਜਿਹੜਾ ਬੰਦਾ, ਆਹ ਬੰਦਾ ਵੀ ਵਿੱਚ ਆ, ਇਹਦਾ ਹੱਥ ਵੀ ਨਾਲ ਹੈ।
ਸਾਨੂੰ ਜੀ ਸਖਤ ਤੋਂ ਸਖਤ ਚਾਹੀਦੀ ਕਾਰਵਾਈ, ਉਨਾ ਟਾਈਮ ਅਸੀਂ ਉਹ ਦੂਆ ਨਹੀਂ ਹੋਣ ਦੇਣਾ।
ਆਹ ਬੰਦੇ ਦਾ ਨਾਂ ਦੱਸ ਯਾਰ, ਕੀ ਸੀ ਇਹਦਾ ਨਾਂ? ਭਾਈ ਭੂਈ ਕੀ ਕਹਿੰਦੇ ਇਹਨੂੰ?
ਇਹ ਰਹਿਣ ਦੇ, ਛੱਡ, ਇਹਦੇ ਕੋਲ ਬੈਠਾ ਰਹਿੰਦਾ ਉੱਦਾਂ ਆ ਕੇ ਅਮਰਜੀਤ ਕੋਲ।
ਨਾ ਨਾ, ਇਹਦੇ ਕੋਲ ਆਹ ਬੰਦਾ ਇੱਥੇ ਅਮਰਜੀਤ ਮੁੰਡਾ ਆ, ਪਿੱਛੇ ਘਰ ਆ, ਤੇ ਸਾਰਾ ਦਿਨ ਇਹਦੇ ਕੋਲ ਬੈਠਾ ਰਿਹਾ, ਇਹਦੇ ਨਾਲ ਚਿੱਟਾ ਚੁੱਟਾ ਵੇਚਦੇ ਇਹਨਾਂ।
ਅਮਰਜੀਤ ਆ, ਕੱਲ੍ਹ ਸਾਰੀ ਦਿਹਾੜੀ ਇਹਦੇ ਕੋਲ ਬੈਠਾ ਰਿਹਾ। ਪਰਸੋਂ ਬੜਾ ਵਧੀਆ ਇੱਥੇ ਆ ਕੇ ਗਿਆ ਤੇ ਕੱਲ੍ਹ ਇਹਦੇ ਕੋਲ ਬਹਿ ਗਿਆ ਤਾਂ ਉਹਦੇ ਬਿਆਨ ਬਦਲ ਲਏ ਉਹਨੇ ਆਪਣੇ।
ਇਹਦੇ ਨਾਲ ਰਲ ਕੇ ਚਿੱਟਾ ਵੇਚਦਾ ਜੀ।
ਅਸੀਂ ਤਾਂ ਹੁਣ ਇੱਦੇ ਕਹਿਣਾ ਵੀ ਇਹਨੇ ਬਦਲਾਤਾ। ਇਹਨਾਂ ਮੇਰਾ ਝਗੜਾ ਹੋਇਆ ਸੀ ਪਹਿਲਾਂ ਤੋਂ, ਬੋਲਬਾਣੀ ਹੈ ਨਹੀਂ ਗੀ, ਪਹਿਲਾਂ ਤੋਂ ਮੇਰਾ ਝਗੜਾ ਚੱਲਦਾ ਇਹਦੇ ਨਾਲ, ਅਮਰਜੀਤ ਆ ਜਿਹੜਾ। ਠੀਕ ਹੈ ਜੀ, ਹੁਣ ਵੀ ਇੱਥੋਂ ਲੰਘਿਆ ਸਕੂਟਰੀ ਤੇ ਐਂ ਡੇਲੇ ਪਾੜ ਪਾੜ ਦੇਖਦਾ ਸੀ।
ਸਾਰੇ ਕਾਰਵਾਈ ਤੇ ਇਹ 'ਤੇ ਵੀ ਨਾਲ ਹੋਣੀ ਚਾਹੀਦੀ ਕਾਰਵਾਈ ਜੀ, ਕਾਰਵਾਈ ਇਹਦਾ।
ਠੀਕ ਹੈ ਜੀ, ਮੇਰਾ ਤਾਂ ਪੇ ਮਰਿਆ ਤੇ ਮੈਂ ਤਾਂ ਕਾਰਵਾਈ ਕਰਾਉਣੀ ਆ, ਬਾਕੀ ਭਾਜੀ ਹੁਣੀ ਆ, ਇਹਨੀ ਜੋ ਕਰਨਾ ਇਹਨੀ ਕਰਾਉਣਾ।
ਇਸ ਬੰਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ, ਇਹਦੇ ਨਾਲ ਰਲ ਕੇ ਉਹ ਜਿੱਦਾਂ ਵੀ ਜੋ ਮਰਜ਼ੀ ਰੱਖ ਲਓ ਜੀ, ਨਸ਼ਾ ਨੁਸ਼ਾ ਜਿੱਦਾਂ ਵੇਚਦੇ ਆ, ਤੁਹਾਨੂੰ ਪਤਾ ਨਸ਼ੇ ਨੇ ਸਾਰੀ ਦੁਨੀਆ ਲੁੱਟ ਲਈ, ਸਾਡਾ ਤਾਂ ਘਰ ਰੱਦੀ ਹੋ ਗਿਆ, ਸਾਡਾ ਜੀ ਤਾਂ ਗਿਆ, ਪਰ ਸਾਨੂੰ ਕਾਰਵਾਈ ਤਾਂ ਚਾਹੀਦੀ ਆ। ਹੁਣ ਸਰਕਾਰ ਤੋਂ ਇਹੀ ਮੰਗ ਆ, ਵੱਧ ਤੋਂ ਵੱਧ ਛੇਤੀ ਤੋਂ ਛੇਤੀ ਬੰਦਾ ਫੜਿਆ ਜਾਵੇ ਜਿੱਥੇ ਵੀ ਹੋਗਾ। ਅਸੀਂ ਉਹਨਾਂ ਚਿਰ ਸੰਸਕਾਰ ਨਹੀਂ ਕਰਨੇ ਹੈਗੇ। ਹਾਂਜੀ।
ਪੂਰਾ ਮਾਮਲਾ ਕੀ ਹੈ ਜਿਹੜਾ ਪਿੰਡ 'ਚ ਮਰਡਰ ਹੋਇਆ?
ਇਹ ਤਾਂ ਪਤਾ ਨਹੀਂ, ਮੈਂ ਮੌਕੇ ਤੇ ਹੈ ਨਹੀਂ ਸੀ। ਜਦੋਂ ਮੈਂ ਆਇਆ ਤਾਂ ਮੈਨੂੰ ਇੱਥੇ ਦੱਸਿਆ ਵੀ ਜਿਹੜਾ ਮ੍ਰਿਤਕ ਆ ਤੇ ਇਹਦੀ ਵਾਈਫ ਇੱਥੇ ਉਲਾਂਭਾ ਦੇਣ ਆਏ ਸੀ, ਕਿਉਂਕਿ ਇਹਦਾ ਮੋਬਾਈਲ ਚੁੱਕ ਕੇ ਵੇਚ ਲਿਆ ਸੀ ਕਹਿੰਦੇ, ਤੇ ਉਹ ਮੋਬਾਈਲ ਦੇ ਵਿੱਚ ਇਹਨਾਂ ਦੇ ਕੋਈ ਝਗੜਾ ਹੋਇਆ, ਝਗੜੇ ਦੇ ਵਿੱਚ ਇਹ ਹੱਥੋਂ ਪਾਈ ਹੋ ਗਿਆ ਤੇ ਉਹ ਜਿਹੜਾ ਮੁੰਡਾ ਮਨਜੀਤ, ਉਹਨੇ ਇਹਦੇ ਮਾਰੀ ਕਿਰਪਾਨ। ਤੇ ਮ੍ਰਿਤਕ ਦੇ, ਉਹ ਮ੍ਰਿਤਕ ਦੀ ਉੱਥੇ ਡੈਥ ਹੋ ਗਈ।
ਮ੍ਰਿਤਕ ਨੂੰ?
ਉਹਦੀ ਵਾਈਫ ਦੇ ਗੁੱਟ ਤੇ ਮਾਰੀ, ਗੁੱਟ ਵੱਢ ਹੋਇਆ, ਉਹ ਨਵਾਂ ਸ਼ਹਿਰ ਸਿਵਲ ਹਸਪੀਟਲ ਲੈ ਕੇ ਗਏ ਸੀ। ਹੁਣ ਪਤਾ ਲੱਗਾ ਕਿ ਰੈਫਰ ਕਰਨਾ, ਬਸ ਇੰਨਾ ਪਤਾ ਹੈ।
ਮ੍ਰਿਤਕ ਦਾ ਨਾਮ ਕੀ ਹੈ?
ਮ੍ਰਿਤਕ ਦਾ ਨਾਮ ਰਾਣਾ ਕਰਕੇ ਕਹਿੰਦੇ ਆ, ਉੱਦਾਂ ਪਰਮਜੀਤ ਸਿੰਘ ਨਾਮ ਹੈ ਇਹਦਾ, ਸਨ of ਚੂੜ ਸਿੰਘ।
ਕੰਮ ਕੀ ਕਰਦੇ ਸੀ ਲੋਕ ਆਪਸ 'ਚ?
ਕੰਮ ਖੇਤੀਬਾੜੀ ਕਰਦੇ ਸੀ।
ਦੋਨੋਂ ਪਾਰਟੀ?
ਦੋਨੋਂ ਪਾਰਟੀ।
ਉਹ ਇਸੇ ਪਿੰਡ ਦੇ ਵਸਨੀਕ ਆ ਉਹ ਵੀ?
ਇਸੇ ਪਿੰਡ ਦੇ ਵਸਨੀਕ ਆ ਦੋਨੋਂ, ਅਮਰਗੜ੍ਹ ਪਿੰਡ ਦੇ।
ਉਹ ਝਗੜਾ ਸੀ ਮੋਬਾਈਲ ਤੇ ਸੀਗਾ ਮਾੜਾ ਮੋਟਾ?
ਮੋਬਾਈਲ ਦਾ ਝਗੜਾ ਸੀ। ਮੋਬਾਈਲ ਵੀ ਪਤਾ ਲੱਗਿਆ ਕਿ 2500 ਰੁਪਏ ਨੂੰ ਵੇਚਿਆ, ਮਾਮੂਲੀ ਗੱਲ ਤੋਂ ਹੀ ਬਸ ਇਹ ਮਰਡਰ ਹੋ ਗਿਆ।
ਇਸ ਬਾਰੇ ਪਹਿਲੇ ਕੋਈ ਝਗੜਾ ਜੋ ਤਕਰਾਰ ਕੋਈ ਆਪਸ ਵਿੱਚ ਗੱਲਬਾਤ ਹੋਈ ਸੀ?
ਨਹੀਂ ਨਹੀਂ, ਕੋਈ ਨਹੀਂ, ਕੋਈ ਝਗੜਾ ਨਹੀਂ ਹੈ।
ਕੋਈ ਗੱਲਬਾਤ?
ਉਲਾਂਭਾ ਦੇਣ ਆਏ ਸੀ ਜਾਂ ਉੱਥੇ ਹੀ ਤਕਰਾਰ ਹੋ ਗਿਆ।
ਇਹ ਕਬ ਦੀ ਗੱਲ ਕੀ ਹੈ, ਕਿੰਨੇ ਸਮੇਂ ਪਹਿਲੇ?
ਉਹ 3-4 ਘੰਟੇ ਹੋ ਗਏ।
ਸਵੇਰੇ ਦੀ? 3-4 ਘੰਟੇ। ਪੁਲਿਸ ਵਾਲੇ ਆ ਗਏ ਸੀ ਮੌਕੇ ਤੇ?
ਪੁਲਿਸ ਵਾਲੇ ਮੌਕੇ ਤੇ ਆਏ, ਸਾਡੇ ਆਉਣ ਤੋਂ ਪਹਿਲਾਂ ਪੁਲਿਸ ਵਾਲੇ ਆਏ ਸੀ।
ਅੱਜ ਇਨਫੋਰਮੇਸ਼ਨ ਮਿਲੀ ਸੀਗੀ ਵਧੀਆ ਕਟੋਰੋਂ ਕਿ ਪਿੰਡ ਅਮਰਗੜ੍ਹ ਦੇ ਵਿੱਚ ਲੜਾਈ ਝਗੜਾ ਹੋਇਆ, ਜਿਹਦੇ ਵਿੱਚ ਪਰਮਜੀਤ ਸਿੰਘ ਹੈਗਾ, ਉਹਦੀ ਡੈਥ ਹੋ ਗਈ ਆ ਤੇ ਉਹਦੀ ਵਾਈਫ ਹੈ ਪਰਮਜੀਤ ਕੌਰ, ਇੰਜਰਡ ਹੋ ਗਈ ਆ। ਮੌਕੇ ਤੇ ਆਏ ਆ, ਦੇਖਿਆ ਸਾਰਾ ਕੁਝ। ਇਹ ਜਿਹੜਾ ਹੈਗਾ ਮਨਜੀਤ ਸਿੰਘ ਹੈਗਾ, ਇਹ ਜਿਹਦਾ ਘਰ ਹੈ, ਉਹਦੇ ਨਾਲ ਇਹਨਾਂ ਦਾ ਮੋਬਾਈਲ ਦਾ ਲੈਣ ਦੇਣ ਸੀਗਾ। ਇਹ ਆਪਣਾ ਮੋਬਾਈਲ ਲੈਣ ਆਏ ਸੀਗੇ ਇਹਦੇ ਕੋਲੋਂ, ਤਾਂ ਉਹ ਬਹਿਸ ਬਹਿਸ ਦੇ ਵਿੱਚ ਉਹ ਮਨਜੀਤ ਸਿੰਘ ਨੇ ਕਿਰਪਾਨ ਕੱਢ ਲੈਂਦੀ ਤੇ ਕਿਰਪਾਨਾਂ ਮਾਰੀਆਂ। ਜਿਹੜਾ ਮ੍ਰਿਤਕ ਹੈਗਾ ਪਰਮਜੀਤ ਸਿੰਘ, ਉਹਦੇ ਸਿਰ ਦੇ ਵਿੱਚ ਵਾਰ ਕੀਤੇ ਆ ਤੇ ਜਿਹੜੀ ਪਰਮਜੀਤ ਉਹ ਇੰਜਰਡ ਹੈ, ਉਹਦੀਆਂ ਬਾਹਾਂ ਤੇ ਵਾਰ ਕਿਰਪਾਨ ਦੇ ਲੱਗੇ ਆ ਤੇ ਦੇਖ ਰਹੇ ਸੀ ਸਾਰਾ ਮੌਕਾ।
ਇਹ ਮੋਬਾਈਲ ਕਿੰਨੇ ਦਾ ਸੀਗਾ ਜੀ?
ਮੋਬਾਈਲ ਤਾਂ ਇਹਨਾਂ ਦਾ ਜਿਹੜਾ ਮ੍ਰਿਤਕ ਹੈਗਾ ਪਰਮਜੀਤ ਸਿੰਘ, ਇਹਦਾ ਮੋਬਾਈਲ ਸੀਗਾ ਤੇ ਉਹ ਆਪਣਾ ਮੋਬਾਈਲ ਲੈਣ ਤੋਂ ਆਏ ਸੀਗੇ।
ਸਰ, ਮੋਬਾਈਲ ਮਨਜੀਤ ਤੱਕ ਕਿਵੇਂ ਪਹੁੰਚਦਾ ਜੀ?
ਇਹੋ ਦੱਸਦੇ ਹੈਗੇ ਕਿ ਕੱਲ ਜਾਂ ਪਰਸੋਂ ਇਹਦਾ ਜਿਹੜਾ ਮਨਜੀਤ ਸਿੰਘ ਹੈਗਾ, ਇੱਕ ਮ੍ਰਿਤਕ ਇਹਦਾ ਮੁੰਡਾ ਰਲ ਕੇ ਮੋਬਾਈਲ ਕਿਤੇ ਨਹੀਂ ਆਪਸ ਵਿੱਚ ਹੀ ਵੇਚਦਾ ਸੀਗਾ ਤੇ ਉਹ ਮੋਬਾਈਲ ਲੈਣ ਆਏ ਸੀ ਆਪਣਾ, ਇਸੇ ਦੌਰਾਨ ਦੀ ਬਹਿਸ ਹੋ ਗਈ।
ਜੀ। ਸਰ, ਮ੍ਰਿਤਕ ਦਾ ਮੁੰਡਾ ਭੁਪਿੰਦਰ ਕਿੱਥੇ ਹੈ ਜੀ ਹੁਣ?
ਉਹ ਭੁਪਿੰਦਰ ਵੀ ਇੱਥੇ ਹੀ ਆ, ਸਾਡੇ ਕੋਲ ਹੀ ਆ।
ਠੀਕ ਹੈ ਜੀ।
ਇਹ ਮੋਬਾਈਲ ਕਿੰਨੇ ਦਾ ਸੀਗਾ ਜੀ?
ਇਹ ਤੁਹਾਨੂੰ ਉਹੀ ਦੱਸਣਗੇ ਕਿੰਨੇ ਦਾ ਸੀਗਾ।
ਦੱਸਿਆ ਨਹੀਂ ਉਹਨਾਂ ਨੂੰ, ਪਤਾ ਲੱਗਿਆ ਨਹੀਂ?
ਮੋਬਾਈਲ ਮੋਬਾਈਲ ਤਾਂ ਹੁਣ ਮੈਂ ਕਿਹਾ 10,000 ਦਾ ਮੋਬਾਈਲ ਦੱਸ ਦੇ।
2025 ਜਾਂ ਪਤਾ ਲੱਗ ਰਿਹਾ ਆਪਾਂ ਨੂੰ। 10,000 ਮੋਬਾਈਲ।
ਹਾਂਜੀ, ਵੇਚ ਦਿੱਤਾ ਸੀ।
ਮਤਲਬ ਵੇਚ ਦਿੱਤਾ ਸੀ ਉਹਨਾਂ ਨੇ? ਠੀਕ ਹੈ ਸਰ, ਠੀਕ, thank you.
ਕਿਰਪਾਨ ਹੀ ਮਾਰਿਆ ਸੀ?